ਦੀ ਪਰਚੀ ਆ, ਮਾਰਕੀਟ ਕਮੇਟੀ ਦੀ ਕੋਈ ਸਟੈਂਪ ਨਹੀਂ ਲੱਗੀ ਵੀ।
ਅੱਛਾ ਜੀ।
ਇਹਦੇ ਪਰ ਦੱਸੋ ਤੁਸੀਂ ਕਿਵੇਂ ਮੋਟਰਸਾਈਕਲ ਨੂੰ ਕੱਟ ਕੇ 100 ਰੁਪਿਆ ਲੈ ਸਕਦੇ ਆ?
ਪਹਿਲਾਂ ਮੇਰੀ ਗੱਲ ਸੁਣੋ, ਆਪਾਂ ਪਰਚੀਆਂ ਛਪਾਈ ਆ, ਮੇਰੀ ਗੱਲ ਸੁਣੋ ਪਹਿਲਾਂ।
ਉਹਦੇ ਪਰ ਸਟੈਂਪ ਲੱਗਦੀ ਆ।
ਕੈਮਰਾ ਇੱਧਰ ਕਰੋ। ਆਪਾਂ ਪਰਚੀਆਂ ਛਪਾਈ ਆ, ਸਾਡੀ ਪਰਸੋਂ ਆਈ ਨਹੀਂ ਹੈ, ਪਰਸੋਂ ਆਏ ਨੇ ਪਰਚੀਆਂ।
ਇਹ ਕੰਮ ਜਦੋਂ ਸ਼ੁਰੂ ਕਰਦੇ ਹਾਂਜੀ।
ਸੁਣ ਤੇ ਲਓ ਬਾਬਾ ਜੀ, ਪਹਿਲਾਂ ਮੇਰੀ ਤੇ ਸੁਣ ਲਓ। ਇਹ ਪਾਰਕਿੰਗ ਦਾ ਵੀ ਠੇਕਾ ਸਾਡਾ ਹੈ, ਠੀਕ ਹੈ? ਡੀਐਮਓ ਸਾਹਿਬ ਨੂੰ ਪੁੱਛੋ, ਡੀਐਮਓ ਸਾਹਿਬ ਨੇ ਗੱਲ ਕੀਤੀ ਹੈ।
ਉਹ ਤਾਂ ਅਸੀਂ ਪੁੱਛ ਲੈਣਾ।
ਸੁਣ ਲਓ ਵੀਰ ਜੀ, ਮੇਰੀ ਗੱਲ ਸੁਣ ਲਓ ਨਾ। ਡੀਐਮਓ ਸਾਹਿਬ ਨੇ ਇਹ ਮੇਲੇ ਲਈ ਜਿਨ੍ਹਾਂ ਨੇ ਮੇਲਾ ਕਰਾਇਆ ਨਾ, ਸਿਰਫ ਮੇਲੇ ਵਾਲੇ ਦੀ ਅੰਦਰ ਤੱਕ ਜਗ੍ਹਾ ਜਿਹੜੇ 4000 ਰੁਪਏ ਰੋਜ਼ ਦਾ ਮਾਰਕੀਟ ਕਮੇਟੀ ਨੂੰ ਦੇ ਰਹੇ ਨੇ। ਸੁਣੀ ਜਾਓ ਗੱਲ, ਠੀਕ ਹੈ ਜੀ? ਜਿਹੜੀ ਬਾਹਰ ਦੀ ਪਾਰਕਿੰਗ ਅਸੀਂ ਠੇਕਾ ਲਿੱਤਾ ਇੱਕ ਸਾਲ ਉੱਥੇ ਯੂਸੇਜ ਚਾਰਜਿਸ ਦਾ, ਮੰਡੀ ਬੋਰਡ ਦਾ, ਮਾਰਕੀਟ ਦਾ।
ਉਹ ਸਬਜ਼ੀ ਮੰਡੀ ਦਾ ਹੁੰਦਾ ਵੀਰ।
ਸਬਜ਼ੀ ਮੰਡਾ ਨਹੀਂ, ਨਹੀਂ ਭਾਜੀ, ਸਬਜ਼ੀ ਮੰਡੀ ਦਾ ਨਹੀਂ, ਸਾਰੀ ਮੰਡੀ ਦਾ। ਡੀਐਨਟੀ ਸ਼ਰਤਾਂ ਪੜ੍ਹਾਈਏ ਬਾਬਾ ਜੀ?
ਹਾਂ, ਪੜ੍ਹਾਇਓ, ਦਿਓ, ਦੇਖੀਏ ਕਿਹੜੀ ਆ।
ਨਹੀਂ ਰੱਖੇ ਬਾਬਾ ਜੀ।
ਜਿਹੜਾ ਤੁਸੀਂ ਰੱਖਾ ਉਹ ਲੱਤਾਂ ਨਾਲ ਪਾਰਕਿੰਗ ਉਹ
ਨਹੀਂ, ਮੈਂ ਸਾਰਾ ਸਾਰਾ ਬਣਾ
ਹਾਂ, ਉਹ ਦਿਓ ਤੁਹਾਨੂੰ। ਹਾਂ, ਉਹ ਹੀ ਪੜ੍ਹਾਓ। ਕਰੋ ਜੀ ਕਵਰ। ਇਹ ਡੀਐਨਟੀ ਦੀ ਸ਼ਰਤਾਂ ਦੇ ਰਹੇ ਆ। ਇਹ ਕਹਿੰਦੇ ਸਾਡੇ ਕੋਲ ਆ।
ਭਾਈ, ਮੰਡੀ ਦੇ ਜਬਲ ਲਿੱਤਾ ਠੇਕਾ ਪਾਰਕਿੰਗ ਦਾ, ਮੋਟਰਸਾਈਕਲ, ਕਾਰ ਪਾਰਕਿੰਗ, ਹਰ ਇੱਕ
100 ਰੁਪਿਆ ਪਰਚੀ ਕਿਹੜੀ ਆ ਰੇਹੜੀਆਂ ਦੀ, ਇਹ ਤੁਸੀਂ ਦੱਸ ਦਿਓ, 100 ਰੁਪਿਆ।
ਇਹ 4000 ਸਾਰਾ ਦੱਸ ਦੇ ਜੀ।
100 ਰੁਪਿਆ ਦੱਸਿਓ ਤੁਸੀਂ, 100 ਰੁਪਿਆ ਪਰਚੀ ਜਿਹੜੀ ਲੈ ਰਹੇ ਹੋ ਉਹ ਦੱਸਿਓ।
ਉਹ ਵੀ ਤੁਹਾਨੂੰ ਵਿਖਾ ਦਿੰਦੇ ਆ, ਡੀਐਨਟੀ ਪੜਾਉਣਾ ਤੁਹਾਨੂੰ।
ਹਾਂ, ਦੱਸਿਓ, ਕਿਉਂਕਿ ਮੈਂ ਵੀ ਇਹ ਫੀਲਡ 'ਚ ਕੰਮ ਕਰਿਆ। 100 ਰੁਪਿਆ ਪਰਚੀ ਤਾਂ ਕਿਸੇ ਚੀਜ਼ ਦੀ ਹੈ ਨਹੀਂ।
ਹਾਂਜੀ ਹਾਂਜੀ, ਮੰਡੀ ਬੋਰਡ ਤੋਂ ਭਾਜੀ।
ਲਿਆਓ ਜੀ, ਲਿਆਓ, ਲਿਆਓ, ਦਿਖਾਓ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ।
ਉਹ ਕਹਿੰਦਾ ਅੰਦਰ ਦੇ ਪੈਸੇ ਆ, ਕਹਿੰਦਾ ਪਾਰਕਿੰਗ ਕੋਈ ਨਹੀਂ ਹੈਗੀ।
ਮੈਂ ਦੱਸਣ ਲੱਗਾ ਜੀ, ਇੱਕ ਮਿੰਟ ਦੱਸਣ ਲੱਗਾ।
ਚੇਅਰਮੈਨ ਨਾਲ ਗੱਲ ਹੋਈ ਆ।
ਮੇਲੇ ਦੇ ਪੈਸੇ ਵੱਖਰੇ ਆ, ਉਹ ਨਾ ਅੰਦਰ ਦੇ ਪੈਸੇ ਭਰੇ ਆ।
ਮੈਂ ਦੱਸਣ ਲੱਗਾ ਜੀ।
ਉਹ ਮੈਨੂੰ ਪਤਾ ਵੀਰ, ਮੈਂ ਵੀ ਮੰਡੀ ਬੋਰਡ ਦੇ ਠੇਕੇ ਪਾਉਂਦਾ।
ਤੁਸੀਂ ਠੇਕੇ
ਮੈਨੂੰ ਵੀ ਪਤਾ ਹੈ, ਇੰਨੀ ਪਰਚੀ ਕੋਈ ਨਹੀਂ ਹੈ। ਟਰਾਲੇ ਦੀ 150 ਰੁਪਿਆ ਪਰਚੀ ਆ, ਬੜੇ ਟਰਾਲੇ ਦੀ 150 ਰੁਪਿਆ ਪਰਚੀ ਹੈ ਮੰਡੀ ਆਉਣ ਦੀ।
ਤੁਹਾਡੇ ਫੋਨ 'ਚ ਹੈਗੀ, ਕੱਢੋ ਜੀ।
ਠੀਕ ਹੈ ਨਾ? ਲਿਆਓ ਡੀਐਨਟੀ ਦਿਖਾਓ, ਡੀਐਨਟੀ ਦੇ ਹਿਸਾਬ ਕੇ ਦੇਖਦੇ ਆ।
ਗਰੀਬਾਂ ਨਾਲ।
ਨਾ ਜੀ ਨਾ, ਇਹ ਧੱਕਾ ਨਹੀਂ, ਨਹੀਂ ਨਹੀਂ ਜਨਾਬ, ਇਹ ਧੱਕਾ ਨਹੀਂ।
ਠੀਕ ਆ।
ਇੱਕ ਮਿੰਟ।
ਉਹ ਦੱਸਣ।
ਇਹ ਜਿਹੜਾ ਠੇਕਾ ਹੋਣਾ ਚਾਹੀਦਾ ਸੀ, ਇਹ ਆਮ ਪਬਲਿਕ ਦੇ ਵਿੱਚ ਠੇਕਾ ਹੋਣਾ ਚਾਹੀਦਾ ਸੀਗਾ। ਜੋ ਸਾਡੇ ਮੁੰਡੇ ਬੇਰੁਜ਼ਗਾਰ ਆ, ਇਹ ਆਪਣਾ ਪਾਰਕਿੰਗ ਦਾ ਠੇਕਾ ਪਿੰਡਾਂ 'ਚ ਉਹ ਜਵਾਨਾਂ ਨੂੰ ਮਿਲਿਆ ਜਾਂਦਾ। ਹਾਲਾਂਕਿ ਪੈਸੇ ਇਹਨਾਂ ਤੋਂ ਵੀ ਇਹਨਾਂ ਨੇ ਵੱਟ ਲੈ ਜਾਣੇ, ਪਾਰਕਿੰਗ 'ਚ ਵੀ ਇਹੀ ਲੈ ਕੇ ਜਾਣਗੇ। ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਆ, ਉਹ ਕਿੱਥੇ ਜਾਣਗੇ?
ਜਦੋਂ ਮੰਡੀ ਬੋਰਡ ਦਾ ਠੇਕਾ ਹੁੰਦਾ
ਇਹ ਐਸਡੀਐਮ ਸਾਹਿਬ ਦੀ ਗਲਤੀ ਆ। ਇਹ ਇੱਕ ਮਿੰਟ ਬਾਈ ਜੀ, ਮੈਨੂੰ ਗੱਲ ਕਰਨ ਦਿਓ। ਇਹ ਪਾਰਕਿੰਗ ਆਪਣੇ ਕੀ ਕਹਿੰਦਾ ਗਲਤ ਆ। ਇਹ ਸਾਡੇ ਹਲਕੇ ਦੇ ਨੌਜਵਾਨਾਂ ਨੂੰ, ਜਿਹੜੇ ਬੇਰੁਜ਼ਗਾਰ ਫਿਰਦੇ ਨੇ, ਬਿਨਾਂ ਕੰਮ ਤੋਂ ਫਿਰਦੇ ਨੇ ਨੌਜਵਾਨ, ਇਹ ਠੇਕਾ ਉਹਨਾਂ ਨੂੰ ਮਿਲਣਾ ਚਾਹੀਦਾ ਸੀਗਾ, ਹਨਾ? ਬਾਕੀ ਇਹ ਠੇਕਾ ਤੈਨੂੰ ਚੇਅਰਮੈਨ ਸਾਹਿਬ ਨੇ ਕਿੰਨੇ ਦਾ ਠੇਕਾ ਦੱਸਿਆ?
ਜਦੋਂ ਤੱਕ ਉਹ ਕਹਿੰਦੇ ਆ ਲੱਖ ਰੁਪਏ ਤੋਂ ਉੱਪਰ ਇਹਨਾਂ ਨੇ ਜਮ੍ਹਾਂ ਕਰਾਇਆ, ਪਰ ਪੂਰੇ ਜਮ੍ਹਾਂ ਨਹੀਂ ਕਰਾਏ। ਉਹਨਾਂ ਨੇ ਲੱਖ ਰੁਪਏ ਤੋਂ ਉੱਪਰ ਦਿੱਤਾ ਹੈ।
ਅੱਛਾ, ਇਹਨਾਂ ਨੇ।
ਹਾਂ, ਅੰਦਰ ਵਾਲਿਆਂ ਨੇ। ਪਾਰਕਿੰਗ ਦੀ ਕੋਈ ਗੱਲ ਨਹੀਂ ਹੋਈ। ਨੰਬਰ 2 ਤੇ ਤੁਹਾਡੇ ਕੋਲ ਜਦੋਂ ਹਲੇ ਤੱਕ ਛਾਪੀ ਵੀ ਹੋਈ, ਤੁਹਾਡੇ ਕੋਲ ਪਰਚੀ ਨਹੀਂ ਹੈ। ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਕਿਵੇਂ ਲੈ ਸਕਦੇ ਹੋ?
ਮੈਂ ਬੜੀ ਸੋਹਣੀ ਤਰੀਕੇ ਨਾਲ ਤੁਹਾਨੂੰ ਗੱਲ ਦੱਸਣ ਲੱਗਾ ਵਾਂ।
ਅਸੀਂ
ਤੁਸੀਂ ਬਿਲਕੁਲ ਨਹੀਂ,
ਤੁਹਾਡੇ ਕੋਲ ਪਰਚੀ ਨਹੀਂ ਹੈ, ਤੁਸੀਂ ਕਿਵੇਂ ਲੈ ਸਕਦੇ ਹੋ?
ਮੈਂ ਦੱਸਣ ਲੱਗਾ, ਜਦੋਂ ਸਾਨੂੰ ਮੰਡੀ ਬੋਰਡ ਨੇ ਠੇਕਾ ਦਿੱਤਾ ਸੀ ਨਾ, ਡੀਜੀਐਮ ਸਾਹਿਬ ਨੇ, ਠੀਕ ਹੈ ਜੀ, ਉਹਦੇ ਵਿੱਚ ਸਾਨੂੰ ਆਹ ਅਲਾਟ ਹੋਇਆ ਸੀ ਕਿ ਅਸੀਂ ਮੰਡੀ ਬੋਰਡ ਦਾ ਦਾਣਾ ਮੰਡੀ ਦੇ ਪਲੱਸ ਸਾਨੂੰ ਹਰ ਇੱਕ ਕਿਸਮ ਦੀ ਮੰਡੀ ਦਾ ਤੁਹਾਨੂੰ ਠੇਕਾ ਦੇਣ ਲੱਗੇ। ਇਹਦੇ ਵਿੱਚ ਕੋਈ ਵੀ ਵਾਹੀਕਲ ਆਵੇ, ਕੋਈ ਵੀ ਚੀਜ਼ ਦੀ ਕਿਸੇ ਤਰ੍ਹਾਂ ਦੀ ਨਹੀਂ, ਨਹੀਂ,
ਤੁਸੀਂ ਡੀਐਨਟੀ ਦਿਖਾ ਦਿਓ, ਤੁਸੀਂ ਡੀਐਨਟੀ ਦਿਖਾ ਦਿਓ।
ਲੱਗਾ ਨਾ ਤੁਹਾਨੂੰ ਡੀਐਨਟੀ।
ਟਰਮ ਆਫ ਕੰਡੀਸ਼ਨ ਉਹ ਚ ਲਿਖੀਆਂ ਵੀ ਆ।
ਕਿੰਨੇ ਜੋ ਹੈ ਠੇਕਾ ਪੂਰਾ ਤੁਹਾਡਾ?
ਠੇਕਾ ਹੋਇਆ ਸਾਡਾ ਕਿੰਨੇ ਦਾ? 2.25 3 ਲੱਖ ਦਾ ਹੋਇਆ ਨਾ? 2.25 3 ਦੇ ਅੰਦਰ ਅੰਦਰ।
ਉਹਦੇ ਵਿੱਚ ਤੁਸੀਂ ਮੰਡੀ ਦੀ ਸਫਾਈ ਵੀ ਕਰਨੀ ਹੁੰਦੀ ਆ।
ਨਹੀਂ, ਉਹ ਵੱਖਰਾ ਜੀ।
ਉਹ ਵੱਖਰਾ।
ਸਫਾਈ ਠੇਕਾ ਵੱਖਰਾ ਹੁੰਦਾ ਭਾਜੀ, ਉਹ ਕਿਉਂਕਿ ਬੋਬ ਕੈਟ ਵਗੈਰਾ ਦਿੰਦੇ, ਟਰਾਲੀਆਂ ਦਿੰਦੇ, ਹਰ ਇੱਕ ਚੀਜ਼ ਦਿੰਦੇ ਨੇ।
ਨਹੀਂ, ਮਤਲਬ ਇੱਕ ਨਾ ਇਹ ਮੇਰੀ ਗੱਲ ਸੁਣ ਲਾ, ਇਹ ਜੋ
ਇਹ ਕਟਿੰਗ ਕਰਕੇ ਕਿਵੇਂ ਬੰਨੇ, ਦੇਖੋ, ਆਹ ਦਿਓ ਮੈਨੂੰ। ਆਹ ਕਟਿੰਗ ਕਰਕੇ ਤੁਸੀਂ ਕਿਵੇਂ 100 ਰੁਪਿਆ ਲੈ ਸਕਦੇ ਆ? ਦੱਸੋ, ਦੱਸੋ ਕਿਵੇਂ ਲੈ ਸਕਦੇ?
ਸਾਨੂੰ ਪਰਚੀ ਸਾਡੇ ਹੱਥ 'ਚ ਫੜਾਓ ਨਾ, ਮੈਂ ਤੁਹਾਨੂੰ ਦੱਸਣ ਲੱਗਾ।
ਨਾ ਨਾ, ਇਹ ਪਰਚੀ ਕਿਉਂ ਫੜਾ ਦਈਏ?
ਰੱਖ ਲਓ, ਰੱਖ ਲਓ, ਰੱਖ ਲਓ, ਰੱਖ ਲਓ,
ਠੀਕ ਹੈ।
ਇਹ ਗੱਲ ਸਮਝ ਨਹੀਂ।
ਤੁਸੀਂ ਦੱਸੋ।
ਤੁਸੀਂ ਗੱਲ ਪਹਿਲਾਂ ਕਹਿੰਦੀ, ਜਦੋਂ ਸਾਡੇ ਕੋਲ ਰੇੜੀ ਵਾਲੇ ਨੇ ਪਰਚੀ ਮੰਗੀ ਨਾ, ਜੋ ਰੇੜੀ ਵਾਲੇ ਨੇ ਪਰਚੀ ਮੰਗੀ ਨਾ ਸਾਡੇ ਕੋਲ ਪਰਚੀ, ਕਹਿੰਦਾ ਆਪਾਂ ਤੁਹਾਨੂੰ ਪੈਸੇ ਤਾਂ ਦੇਣੇ ਨਹੀਂ, ਕਿਉਂਕਿ ਇਹ ਪਾਰਕਿੰਗ ਦਾ ਵੀ ਠੇਕਾ ਸਾਡੇ ਕੋਲ। ਇਹ ਬੰਦੇ ਨੇ ਸਾਡੇ ਨਾਲ ਨਜਾਇਜ਼ ਕੀਤੀ, ਜਿਹਨੇ ਠੇਕਾ ਦਿੱਤਾ ਨਾ, ਸਿਰਫ ਅੰਨੇ ਲਿੱਤਾ ਅੰਦਰ ਦੀ ਦੀਵਾਰੀ ਦਾ ਠੇਕਾ। ਅਸੀਂ ਬਾਹਰ ਦੀ ਪਾਰਕਿੰਗ ਮੋਟਰਸਾਈਕਲ ਦਾ ਤੇ ਪਲੱਸ ਪਾਰਕਿੰਗ ਦੇ ਜਿਹੜੇ ਕਾਰਾਂ ਦੀ ਪਾਰਕਿੰਗ, ਉਹਦਾ ਠੇਕਾ ਕਿ ਸਾਡਾ।
ਤੁਸੀਂ ਉਹੀ ਕਹਿ ਰਹੇ ਹਾਂ, ਜੇ ਤੁਸੀਂ ਸਹੀ ਆ, ਡੀਐਨਟੀ ਦੀ ਦਿਖਾ ਦਿਓ ਤੁਸੀਂ ਕਿੱਥੇ ਦੁਕਾਨਾਂ ਦੇ ਪੈਸੇ ਲੈ ਸਕਦੇ ਆ।
ਤੇ ਇਹਨਾਂ ਦੇ ਹਾਂ, ਦਿਖਾਓ, ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਦੋਂ ਮੰਡੀ ਬੋਰਡ ਦਾ ਠੇਕਾ ਹੁੰਦਾ ਹੈ, ਉਹਦੇ ਵਿੱਚ ਸਿਰਫ ਤੇ ਸਿਰਫ ਰੇੜੀਆਂ ਦਾ ਰੇੜੀਆਂ ਦਾ ਹੁੰਦਾ ਹੈ।
ਭਾਜੀ, ਨਹੀਂ ਨਹੀਂ ਭਾਜੀ, ਜਦੋਂ ਆਪਾਂ ਡੀਐਨਟੀ ਸ਼ਰਤਾਂ ਦਿਖਾਵਾਂਗੇ ਨਾ, ਤੁਸੀਂ ਪੜੋ, ਸਾਰੀ ਪੜੋ।
2 ਵੀਲਰ, 3 ਵੀਲਰ, 4 ਵੀਲਰ, ਟਰਾਲੇ ਦੀ ਸਭ ਤੋਂ ਵੱਧ ਟਰਾਲੇ ਦੀ 150 ਰੁਪਏ ਪਰਚੀ ਆ।
ਬਾਬਾ ਜੀ, ਉੱਥੇ ਟਰਾਲੀ ਘੜੂਕਾ ਵੀ ਲਿਖਿਆ ਹੈ ਜੀ ਉਹਦੇ ਚ ਨਾ, ਟਰਾਲੀ ਘੜੂਕਾ ਵੀ ਲਿਖਿਆ ਹੈ ਜੀ ਤੇ ਟਰਾਲੀ ਘੜੂਕਾ ਜ਼ਿਮੀਦਾਰ ਦਾ ਅੱਜ ਪੜੋ ਜੀ।
ਆਹ ਦਿਖਾ ਦਿਓ।
ਇਹ ਚਮਕੌਰ ਸਾਹਿਬ ਨੇ ਪੜੀ।
ਚਮਕੌਰ ਸਾਹਿਬ।